ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਫਿਰ ਤੋਂ ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਹੈਗੀ ਜੀ ਡੇ 29 ਜੁਲਾਈ 2025। ਆਪਾਂ ਰੁਕੇ ਹੋਏ ਸੀ ਜੀ ਲੇਹ ਹੋਟਲ ਦੇ ਵਿੱਚ। ਇੱਥੇ ਲੇਹ ਦੇ ਵਿੱਚ ਇੱਕ ਹੋਟਲ ਹੈ, ਇਹਦਾ ਮੈਂ ਨਾਮ ਤੁਹਾਨੂੰ ਨੀਚੇ ਜਾ ਕੇ ਦੱਸਦਾ। ਹੋਟਲ ਆ ਕਾਫੀ ਵਧੀਆ ਸੀ, ਤੁਹਾਨੂੰ ਰੂਮ ਟੂਰ ਵੀ ਦਿੱਤਾ ਸੀ। ਲੇਹ ਦੇ ਮਾਰਕੀਟ ਦੇ ਨੇੜੇ ਹੀ ਆ ਪੈਂਦਾ ਤੇ ਲੋਕੇਸ਼ਨ ਕਾਫੀ ਵਧੀਆ ਬਣੀ ਹੋਈ ਹੈ ਇਹਦੀ। ਤੇ ਬਾਕੀ ਗੱਲ ਆਹ ਹੈ ਵੀ ਅੱਜ ਅਸੀਂ ਅੱਗੇ ਜਾਣਾ ਹੈ ਹੁੰਦਰ ਵਾਲੇ ਪਾਸੇ। ਹੁੰਦਰ ਤੇ ਅੱਜ ਸਭ ਤੋਂ ਵੱਡੀ ਗੱਲ ਹੈਗੀ ਆ, ਅਸੀਂ ਚੜ੍ਹਾਈ ਕਰਨੀ ਜੀ Khardungla ਪਾਸ ਤੇ। Khardungla ਇਧਰਲੇ ਪਾਸੇ ਆ ਗਿਆ ਜੀ ਆਪਣਾ ਡਾਈਨਿੰਗ ਏਰੀਆ। ਇੱਥੇ ਆਰਾਮ ਤੋਂ ਬਹਿ ਕੇ ਆਪਾਂ ਬ੍ਰੇਕਫਾਸਟ ਕਰਨੇ ਆ। ਹੋਟਲ ਕਾਫੀ ਵਧੀਆ ਸੀਗਾ ਆ। ਲੇਹ ਦੇ ਆਪਾਂ ਨੂੰ ਵਿੱਚ ਹੀ ਮਿਲ ਗਿਆ, ਲੇਹ ਦੇ ਆਲਮੋਸਟ ਸੈਂਟਰ ਦੇ ਵਿੱਚ। ਆ ਸੀ ਜੀ ਆਪਣਾ ਹੋਟਲ, ਹੋਟਲ ਸੀ ਮਲਿਕ ਰੈਜ਼ੀਡੈਂਸੀ। ਲੇਹ ਦੇ ਵਿੱਚ ਹੋਟਲ ਹੈ, 5-10 ਮਿੰਟ ਦੀ ਦੂਰੀ ਤੇ ਹੀ ਆਪਣੀ ਉਹ ਹੈ ਆਪਣਾ ਕਿਆ ਕਹਿੰਦੇ ਆ ਉਹਨੂੰ, ਮਾਲ ਰੋਡ, ਜਿਵੇਂ ਕਿ ਆਪਣਾ ਮਨਾਲੀ 'ਚ ਲੱਗਿਆ, ਮਨਾਲੀ 'ਚ ਬਣਿਆ ਹੋਇਆ ਮਾਲ ਰੋਡ। ਛੋਟੀ ਜਿਹੀ ਮਾਰਕੀਟ ਹੁੰਦੀ ਆ, ਉਹਨੂੰ ਮਾਲ ਰੋਡ ਕਹਿ ਦਿੰਦੇ ਆ। ਤੇ ਐਵੇਂ ਇੱਥੇ ਲੇਹ ਦੇ ਵਿੱਚ ਆਪਾਂ ਉੱਥੇ ਚੱਲਦੇ ਆ। ਤੇ ਬਿਊਟੀ ਦਾ ਗੱਲ ਹੀ ਛੱਡ ਦਿਓ ਤੁਸੀਂ, ਇੱਥੇ ਚੀਜ਼ ਬਹੁਤ ਵਧੀਆ, ਗਲੀਆਂ ਬਹੁਤ ਵਧੀਆ। ਤੇ ਇੱਥੇ ਜੇ ਤੁਸੀਂ ਐਨਕ ਨਹੀਂ ਲਿਆਏ ਤਾਂ ਮਤਲਬ ਸਨਗਲਾਸਿਸ ਨਹੀਂ ਲਿਆਏ ਤਾਂ ਸਮਝ ਲਓ ਕਿ ਤੁਹਾਡਾ ਟ੍ਰਿਪ ਟੋਟਲੀ ਵੇਸਟ ਹੈ, ਤੁਹਾਨੂੰ ਕੁਛ ਨਹੀਂ ਦਿਖਣਾ। ਮੈਂ ਨਾਲ ਕੁਲਵੰਤ ਚਾਚਾ ਜੀ, ਨਾਲ ਸਾਰੀ ਫੀਮੇਲ ਪਾਰਟੀ, ਅਸੀਂ ਚੱਲੇ ਹਾਂ ਜੀ ਲੇਹ ਦੀ ਮੇਨ ਮਾਰਕੀਟ 'ਚ। ਜੇ ਤੁਸੀਂ ਮੋਟਰਸਾਈਕਲ ਚਲਾਉਣ ਦੇ ਸ਼ੌਕੀਨ ਹੈ ਤਾਂ ਇੱਥੇ ਜਦੋਂ ਲੇਹ ਦੇ ਵਿੱਚ ਆਉਂਗੇ ਤਾਂ ਤੁਹਾਨੂੰ ਇੱਥੇ ਮੋਟਰਸਾਈਕਲ ਤੁਹਾਨੂੰ ਥਾਂ ਥਾਂ ਤੇ ਮਿਲ ਜੂਗੇ ਕਿਰਾਏ ਤੇ। ਆਪਣਾ ਆਰਾਮ ਤੋਂ ਕਿਰਾਏ ਤੇ ਮੋਟਰਸਾਈਕਲ ਲਓ। ਚਲੋ, ਉਹ ਆਹ ਦੇਖੋ ਕਿੰਨਾ ਕਿ ਨੈਚੁਰਲ ਪਾਣੀ ਚੱਲਦਾ। ਆਹ ਦੇਖੋ ਜੀ, ਆਹ ਤੁਹਾਨੂੰ ਲੇਹ ਲਦਾਖ ਕਾਮਨ ਜਿਹੀ ਚੀਜ਼ ਆ, ਬਿਲਕੁਲ ਹੀ ਕਾਮਨ ਹੈ, ਤੁਹਾਨੂੰ ਚੱਪੇ ਚੱਪੇ ਤੇ ਮਿਲ ਜੂਗਾ ਆ। ਤੇ ਪਾਣੀ ਵੀ ਦੇਖੋ ਕਿੰਨਾ ਸਾਫ਼ ਹੈ।
ਦੇਖ ਲਓ ਸਰ।
ਆਹ ਹੈਗਾ ਜੀ ਸਾਹਮਣੇ ਲੇਹ ਦਾ ਇੱਕ ਛੋਟਾ ਜਿਹਾ ਮੇਲਾ। ਇੱਥੇ ਵੀ ਸਮਾਨ ਸਜਾਏ ਹੋਏ ਨੇ। ਹਜੇ ਸਵੇਰ ਦਾ ਟਾਈਮ ਕੋਈ ਜ਼ਿਆਦਾ ਨਹੀਂ ਹੋਇਆ, 10 ਹੀ ਵੱਜੇ ਆ ਤੇ ਨਾ ਕੋਈ ਇੰਨੀ ਭੀੜ ਹੈ, ਨਾ ਹਜੇ ਸਾਰੀ ਮਾਰਕੀਟ ਓਪਨ ਹੋਈ ਹੈ। ਇੱਥੇ ਦਾ ਮੇਨ ਚੱਕਰ ਆ ਹੈ ਕਿ ਇੱਥੇ ਲੇਟ ਨਾਈਟ ਤੱਕ ਮਾਰਕੀਟ ਓਪਨ ਰਹਿੰਦੀ ਹੈ। ਉਹ ਤੋਂ ਬਾਅਦ ਫਿਰ ਜਿਹੜੀ ਸਵੇਰੇ ਖੁੱਲ੍ਹਦੀ ਹੈ, ਉਹ ਆਲਮੋਸਟ 11 ਵਜੇ ਤੋਂ ਬਾਅਦ ਖੁੱਲ੍ਹਦੀ ਹੈ ਚੰਗੀ ਤਰ੍ਹਾਂ। ਤੇ ਕਹਿਣ ਦਾ ਮਤਲਬ ਵੀ ਆ ਕਿਹੜਾ ਟੌਪ ਟੂਰਿਸਟ ਸੀਜ਼ਨ ਹੈ, ਜਿਹਦਾ ਟੌਪ ਟੂਰਿਸਟ ਸੀਜ਼ਨ ਹੋਵੇ ਤਾਂ ਜ਼ਿਆਦਾ ਖੋਲ੍ਹ ਕੇ ਰੱਖਦੇ, ਜਿਵੇਂ ਹੁਣ ਟੂਰਿਸਟ ਸੀਜ਼ਨ ਤਾਂ ਹੈਗਾ ਨਹੀਂ, ਤਾਂ ਕਰਕੇ ਘੱਟ ਹੈ ਇੱਥੇ। ਲੋ ਜੀ, ਆਪਾਂ ਪਹੁੰਚ ਗਏ ਜੀ ਮੇਨ ਲੇਹ ਦੀ ਮਾਰਕੀਟ, ਜਿਹੜੀ ਕਿ ਮਾਲ ਰੋਡ ਦੇ ਜਮਾਂ ਐਗਜ਼ੈਕਟਲੀ ਰੈਪਲੀਕਾ ਹੈ। ਬਸ ਚੱਕਰ ਆ ਏ, ਉਹ ਮਨਾਲੀ 'ਚ ਹੈ ਤੇ ਆ ਹੈਗਾ ਜੀ ਲੇਹ 'ਚ। ਇੱਥੇ ਬਹੁਤ ਹੀ ਸੁਨਹਿਰੀ ਅਕਸ਼ਰਾਂ ਦੇ ਵਿੱਚ ਲਿਖਿਆ ਹੋਇਆ ਆਈ ਲਵ ਲੇਹ। ਤੇ ਜਿੰਨਾ ਘੈਂਟ ਲੇਹ ਲਦਾਖ ਹੈਗਾ ਵੀ ਹੈਗਾ, ਆਈ ਲਵ ਵਾਲੀ ਗੱਲ ਤਾਂ ਬਣਦੀ ਹੀ ਬਣਦੀ ਹੈ। ਦੇਖੋ ਜੀ, ਆਹ ਸਾਰੀ ਲੇਹ ਦੀ ਮਾਰਕੀਟ ਆ।
ਬਹੁਤ ਸੋਹਣੀ, ਪਰ ਟਾਈਮ ਹਜੇ ਜ਼ਿਆਦਾ ਹੋਇਆ ਨਹੀਂ ਹੈਗਾ, ਤਾਂ ਕਰਕੇ ਇੱਥੇ ਮਾਰਕੀਟ ਦੇ ਵਿੱਚ ਰੌਣਕ ਘੱਟ ਹੈ ਤੇ ਮਾਰਕੀਟਾਂ ਘੱਟ ਖੁੱਲ੍ਹੀਆਂ। ਜਿਹੜੀ ਲੇਹ ਦੀ ਮਾਰਕੀਟ ਹੈ, ਕਾਫੀ ਵੱਡੀ ਹੈ। ਆ ਇੱਧਰਲੇ ਪਾਸੇ ਵੀ ਕਾਫੀ ਵੱਡੀ ਹੈ ਤੇ ਇੱਧਰੋਂ ਆਪਾਂ ਤੁਰ ਕੇ ਆਏ ਹਾਂ, ਇੱਧਰਲੇ ਪਾਸੇ ਵੀ ਖਾਸੀ ਲੰਬੀ ਚੌੜੀ ਹੈ। ਤੇ ਇੱਕ ਆਹ ਸਾਹਮਣੇ ਹੈਗਾ ਪੈਰਾਗਲਾਈਡਿੰਗ, ਟਰੈਕਿੰਗ, ਸਾਰਾ ਕੁਝ ਇੱਥੇ ਹੁੰਦਾ। ਤੁਸੀਂ ਸ਼ੌਕੀਨ ਹੈਗੇ ਇਹਦੇ ਤਾਂ ਜ਼ਰੂਰ ਆ ਕੇ ਟਰਾਈ ਕਰਿਓ। ਉਹ ਮਿਲ ਗਏ, ਉਹ ਬੈਠੇ ਆ। ਇੱਕ ਨਾ ਜਦੋਂ ਚੱਕਰ ਪਤਾ ਕੀ ਆਉਂਦਾ, ਜਦੋਂ ਆਪਾਂ ਹੋਰਾਂ ਨਾਲ ਆਏ ਹੁੰਦੇ, ਜਿਵੇਂ ਮੰਮਾ ਨੂੰ ਸ਼ਾਪਿੰਗ ਦਾ ਨਜ਼ਾਰਾ ਬਹੁਤ ਆਉਂਦਾ ਹੈ, ਸਾਨੂੰ ਆਉਂਦਾ ਨਹੀਂ ਹੈਗਾ, ਅਸੀਂ ਪਿੱਛੇ ਰਹਿ ਗਏ। ਅਸੀਂ ਲੱਭਦੇ ਹਾਂ ਉਹਨਾਂ ਨੂੰ, ਉਹ ਫੇਰ ਅੱਗੇ ਚੱਲਦੇ ਨੇ, ਅਸੀਂ ਫੇਰ ਲੱਭਦੇ ਹਾਂ। ਐਂ ਸਾਡੀ ਮਾਰਕੀਟ ਸਾਰੀ ਐਕਸਪਲੋਰ ਹੋ ਜਾਣੀ। ਓਏ ਹੋਏ, ਜ਼ਬਰਦਸਤ ਚੀਜ਼ ਹੈ ਤਾਂ। ਇੱਥੇ ਸਰ, इसको कहते क्या है?
ये आपको पड़ेगा 1600। Singing meditation bowls.
Singing bowls.
Singing bowl, meditation bowls.
Okay.
ये देखो।
ਆਹ ਸਾਰੇ ਇੱਥੇ ਬਾਉਲ ਪਏ ਆ, ਮੈਡੀਟੇਸ਼ਨ ਦੇ ਕੰਮ ਆਉਂਦੇ ਆ, ਟਰਾਈ ਕਰਕੇ ਦੇਖੋ।
ਇੱਕ ਮਿੰਟ ਨਾਲ ਹੀ ਚੱਲਦਾ ਇਹਦੇ ਨਾਲ ਹੈ।
अच्छा, इसमें कहते हैं अगर पानी वगैरह भरते हैं तो पानी भी ऊपर आता है, सच बात है वो? ਆਹ ਇੱਥੇ ਦਾ ਸਭ ਤੋਂ ਵੱਡਾ ਤੇ ਮਹਿੰਗਾ ਬਾਉਲ ਹੈ। सर, इसकी प्राइस क्या?
ये 9500।
9500। ਤੇ ਇਹਦੀ ਆਵਾਜ਼ ਸੁਣ ਕੇ ਦੇਖੋ ਤੁਸੀਂ। ਇੱਥੇ ਮਾਲ ਰੋਡ ਤੇ ਅਸੀਂ ਸ਼ਾਪਿੰਗ ਵਗੈਰਾ ਕਰ ਲਈ। ਇੱਥੇ ਇੱਕ ਲੇਹ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਵਾਲੇ ਪਾਸੇ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਨਾਲੇ ਦੇਖਦੇ ਹਾਂ ਉੱਥੇ ਦਾ ਕਿਆ ਇਤਿਹਾਸ ਹੈ। ਤੇ ਮਾੜੀ ਮੋਟੀ ਜਿਹੀ ਸਾਹ ਦੀ ਪ੍ਰੋਬਲਮ ਆਈ ਜਾਂਦੀ ਹੈ। ਜਿੱਥੇ ਸਾਈਨ ਬਣਿਆ ਹੋਇਆ ਆਈ ਲਵ ਲੇਹ, ਉੱਥੇ ਹੀ ਲੈਫਟ ਹੈਂਡ ਸਾਈਡ ਸਾਹਮਣੇ ਗੁਰਦੁਆਰਾ ਸਾਹਿਬ ਹੈ, ਜ਼ਰੂਰ ਆਇਓ। ਆਹ ਦੇਖੋ, ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਉਹ ਦਿਖਾ ਦਿੰਦਾ, ਬੋਰਡ ਦਿਖਾ ਦਿੰਦਾ। ਆਹ ਦੇਖੋ, ਆਹ ਗੁਰਦੁਆਰਾ ਸਾਹਿਬ ਹੈ, ਇੱਥੇ ਜ਼ਰੂਰ ਆਇਓ, ਮਸਟ ਟੂ ਵਿਜ਼ਿਟ ਹੈ, ਕਿਉਂਕਿ ਜੇ ਆਪਾਂ ਕੁਝ ਵੀ ਮਿਸ ਕਰੀ ਜਾਈਏ, ਉਹ ਗਲਤ ਗੱਲ ਹੋਊ।
ਆਪਾਂ ਫਿਲਹਾਲ ਪਹੁੰਚੇ ਜੀ ਗੁਰਦੁਆਰਾ ਦਾਤਨ ਸਾਹਿਬ। ਜਦੋਂ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਸੀ ਤਾਂ ਉਹਨਾਂ ਨੇ ਦਾਤਨ ਕਰਕੇ ਇੱਥੇ ਇਹ ਰੱਖਤੀ ਸੀ ਤੇ ਇੱਥੇ ਦਾਤਨ ਦਾ ਇੱਕ ਬਹੁਤ ਵੱਡਾ ਦਰਖਤ ਲੱਗ ਗਿਆ ਜੀ। ਅਸੀਂ ਗੁਰਦੁਆਰਾ ਪਹੁੰਚੇ ਜੀ, ਗੁਰਦੁਆਰਾ ਦਾਤਨ ਸਾਹਿਬ। ਲੇਹ ਦੇ ਜਿਹੜਾ ਮੇਨ ਮਾਰਕੀਟ ਹੈ ਤੋਂ ਹਲਕਾ ਜਿਹਾ ਹਟਵਾਂ, ਪਰ ਮਾਰਕੀਟ ਤੋਂ ਰਸਤਾ ਆ ਰਿਹਾ ਡਾਇਰੈਕਟ ਇੱਥੇ। ਤੇ ਆਪਣੇ ਨਾਲ ਇੱਥੇ ਬਾਬਾ ਜੀ ਸੀਗੇ ਤੇ ਬਾਬਾ ਜੀ ਨੇ ਸਾਨੂੰ ਇਤਿਹਾਸ ਦੱਸਿਆ, ਸਾਰਾ ਕੁਝ ਇੱਥੇ ਐਕਸਪਲੇਨ ਕੀਤਾ। ਠੰਡ 'ਚ ਕਿਆ ਕੰਡੀਸ਼ਨ ਹੁੰਦੀ ਹੈ, ਗਰਮੀ 'ਚ ਕਿਆ ਕੰਡੀਸ਼ਨ ਹੁੰਦੀ ਹੈ ਤੇ ਇੱਥੇ ਠੰਡ 'ਚ ਕਿਆ ਮਾਹੌਲ ਹੋ ਜਾਂਦਾ ਹੈ, ਗੁਰਦੁਆਰਾ ਸਾਹਿਬ ਦੀ ਕਿਵੇਂ ਰਚਨਾ ਹੋਈ। ਇੱਥੇ ਲੇਹ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਹੋਰ ਵੀ ਹੈਗੇ, ਇੱਕ ਆਹ ਤੇ ਦੋ, ਇੱਕ ਮੇਨ ਮਾਰਕੀਟ 'ਚ, ਇੱਕ ਮੇਨ ਮਾਰਕੀਟ ਤੋਂ ਥੋੜ੍ਹਾ ਜਿਹਾ ਪਿੱਛੇ ਹੈ ਗੁਰਦੁਆਰਾ ਸਿੰਘ ਸਭਾ। ਤਾਂ ਬਾਬਾ ਜੀ, ਬਹੁਤ ਬਹੁਤ thank you, ਤੁਸੀਂ ਸਾਨੂੰ ਦੱਸਿਆ ਜੀ।
ਸੰਗਤ ਨੂੰ ਵੀ ਕਹਿ ਦੇ ਕਿ ਸੰਗਤ ਜਦੋਂ
ਹਾਂਜੀ, ਜਦੋਂ ਵੀ ਤੁਸੀਂ ਇੱਥੇ ਆਓ, ਆਪਾਂ ਨੂੰ ਕਈ ਵਾਰ ਆਪਾਂ ਆਹ ਹੁੰਦਾ ਹੈ ਕਿ ਆਪਾਂ ਸਿੱਧਾ ਮਾਰਕੀਟ ਤੋਂ ਦੇਖ ਕੇ ਆਪਣੇ ਘਰ ਵਾਲੇ ਪਾਸੇ ਨੂੰ ਚੱਲਦੇ ਹਾਂ, ਪਰ ਮਾਰਕੀਟ ਤੋਂ ਤੁਸੀਂ ਕਿਹਨੂੰ ਜਿਸ ਮਰਜ਼ੀ ਨੂੰ ਪੁੱਛ ਲਓ, ਗੁਰਦੁਆਰਾ ਦਾਤਨ ਸਾਹਿਬ ਆਲਮੋਸਟ ਹਰ ਇੱਕ ਮਾਰਕੀਟ ਵਾਲੇ ਨੂੰ ਪਤਾ ਹੈ।
ਜਾਮੇ ਮਸਜਿਦ ਦੇ ਪਿੱਛੇ।
ਹਾਂਜੀ, ਜਾਮਾ ਮਸਜਿਦ ਤੋਂ ਜਮਾ ਪਿੱਛੇ ਹੈ, ਜਾਮਾ ਮਸਜਿਦ ਇੱਧਰਲੇ ਪਾਸੇ, ਜਮਾ ਉਹ ਤੋਂ ਪਿੱਛੇ ਪਿਛਲੀ ਸਾਈਡ ਹੈਗਾ। ਪਹਿਲਾਂ ਇੱਥੇ ਲੇਹ ਦੇ ਵਿੱਚ ਮੌਸਮ ਗਰਮ ਸੀ, ਹੁਣ ਤੁਸੀਂ ਆਪੇ ਦੇਖ ਸਕਦੇ ਕਿ ਮੌਸਮ ਠੰਡਾ ਹੋ ਗਿਆ। ਤੇ ਮਾਰਕੀਟ ਦੇ ਵਿੱਚ ਘੁੰਮ ਘੁੰਮ ਕੇ ਨਾ ਸਾਡਾ ਇੱਕ ਸਾਹ ਜਿਹਾ ਵੀ ਪੱਕਾ ਹੋ ਗਿਆ, ਸੈੱਟ ਜਿਹਾ ਹੋ ਗਿਆ, ਕਿਉਂਕਿ ਆਪਣੀ ਬਾਡੀ ਚਾਹੇ ਆਪਾਂ ਹਾਈ ਐਲਟੀਟਿਊਡ ਤੇ ਚਾਹੇ ਲੋ ਐਲਟੀਟਿਊਡ ਹੈ, ਪਰ ਹਰ ਤੋਂ ਹਲਕਾ ਜਿਹਾ ਟਾਈਮ ਦਿੰਦੀ ਹੈ, ਜਿਵੇਂ 24 ਘੰਟੇ ਆਲਮੋਸਟ ਚਾਹੀਦੇ ਹੁੰਦੇ ਆਪਾਂ, ਫਿਰ ਆਪਣਾ ਸਾਹ ਪੱਕ ਜਾਂਦਾ, ਸਾਹ ਸੈੱਟ ਹੋ ਜਾਂਦਾ। ਅੱਛਾ, ਖੜ੍ਹ ਜਾਓ, ਖੜ੍ਹ ਜਾਓ, ਮੇਰੀ ਗੱਲ ਸੁਣੋ, ਪਿੱਛੇ ਨੂੰ ਮੁੜੋ, ਆਪਾਂ ਗਲਤ ਰਸਤੇ ਆ ਗਏ, ਠੀਕ ਹੈ?
ਨਾ ਬਈ, ਮੈਂ ਤਾਂ ਨਹੀਂ ਮੁੜਦੀ, ਮੈਂ ਤਾਂ ਉਰੇ ਨੂੰ ਜਾਣਾ।
ਨਹੀਂ ਨਹੀਂ, ਇਹ ਗਲਤ ਰਸਤੇ ਆ ਗਏ, ਆ ਜਾਓ, ਆ ਜਾਓ। ਪਿੱਛੇ ਨੂੰ ਆ ਜਾਓ। ਬਾਈ, ਅਸੀਂ ਮਾੜਾ ਜਿਹਾ ਗਲਤ ਰਸਤਾ ਫੜ ਲਿਆ। ਰਿਐਕਸ਼ਨ ਕੈਪਚਰ ਕਰਨੇ, ਦੇਖਿਓ।
ਹੁਣ ਇੰਨਾ ਲੈ ਕੇ ਸਾਨੂੰ ਵੀ ਪਤਾ ਲੱਗ ਗਿਆ।
ਕਿਆ, ਕਿਆ, ਕਿਆ?
ਮੈਂ ਕਿਹਾ ਲੈ ਕੇ ਹੁਣ ਇੰਨੀ ਨੌਲੇਜ ਸਾਨੂੰ ਵੀ ਹੋ ਗਈ ਵੀ ਉਰੇ ਨੂੰ ਜਾਣਾ।
ਅੱਛਾ, ਅੱਛਾ। ਆਹ ਦੇਖੋ ਜੀ, ਇਹਨੇ ਸ਼ਾਪ ਮਿਲੀ ਆ, ਫਿਰ ਵੜ ਗਏ ਅੰਦਰ। ਦੇਖੋ, ਤਾਂ ਹੀ ਤਾਂ ਸਾਡੇ ਤੋਂ ਅਸੀਂ ਅੱਧੇ ਘੰਟੇ ਦਾ ਟਾਈਮ ਦਿਆ ਸੀ ਵੀ ਅਸੀਂ ਅੱਧੇ ਗੁਰਦੁਆਰਾ ਸਾਹਿਬ ਤੋਂ ਅੱਧੇ ਘੰਟੇ 'ਚ ਪਹੁੰਚ ਜੂਗੇ, ਤੇ ਆਲਰੇਡੀ ਪੌਣਾ ਘੰਟਾ ਹੋ ਗਿਆ, 15 ਮਿੰਟ ਅਸੀਂ ਲੇਟ ਹੂੰ ਚੱਲਦੇ ਪਏ ਆ। ਪੈਟਰੋਲ ਪੰਪ ਤੇ ਆਪਾਂ ਰੁਕੇ ਹੋਏ ਆ, ਦੋਨੋਂ ਗੱਡੀਆਂ ਫੁੱਲ ਕਰਾ ਲਈਆਂ ਆਪਾਂ ਨੇ, ਤੇ ਸਾਡੇ ਕੋਲ ਦੋ can ਵੀ ਸੀਗੇ, ਉਹ ਦੇਖੋ, ਆਪਣੇ ਕੋਲ ਦੋ can ਵੀ ਸੀ, ਦੋ can ਵੀ ਆਪਾਂ ਨੇ ਫੁੱਲ ਕਰਾ ਲਏ। ਸਭ ਤੋਂ ਇੰਟਰਸਟਿੰਗ ਗੱਲ ਆਹ ਚੀਜ਼ ਹੈ ਕਿ ਜਿਹੜਾ ਪਾਈਪ ਹੈ, ਇਸ ਪਾਈਪ ਚੋਂ ਡਾਇਰੈਕਟ ਗਲੇਸ਼ੀਅਰ ਦਾ ਪਾਣੀ ਆ ਰਿਹਾ, ਪੀਣ ਲਾਇਕ ਪਾਣੀ, ਇੱਕ ਨੰਬਰ ਦਾ ਪਾਣੀ, ਬੈਟਰ ਦੈਨ RO। ਆਹ ਪੀਓ ਤੇ ਫਰੈਸ਼ ਹੋ ਜਾਓ। ਕੈਨੀਆਂ ਆਪਣੀਆਂ, ਸੌਰੀ, ਜਿਹੜਾ can ਹੈ ਆਪਣੇ ਲੀਕ ਨਾ ਹੋਣ, ਤਾਂ ਕਰਕੇ ਆਪਾਂ ਨੇ ਇਹਨਾਂ 'ਚ ਪਹਿਲਾਂ ਹੀ ਵੈਕਿਊਮ ਕ੍ਰੀਏਟ ਕਰਤਾ। ਦੇਖੋ, ਹੁਣ ਇਹਨਾਂ ਸਪੇਸ ਬਿਲਕੁਲ ਵੀ ਰਹੀ ਨਹੀਂ ਹੈਗੀ, ਉੱਤੇ ਜਾ ਕੇ ਇਹਨਾਂ 'ਚ ਪ੍ਰੈਸ਼ਰ ਬਣਨਾ ਨਹੀਂ ਹੈਗਾ ਤੇ ਇਹਨਾਂ ਦੇ ਫੁੱਟਣ ਦਾ ਡਰ ਘਟ ਜੂਗਾ, ਕਿਉਂਕਿ ਜੇ ਆ ਫੁੱਟ ਗਿਆ ਤਾਂ ਕੰਮ ਔਖਾ ਹੋ ਜਾਣਾ ਹੈਗਾ।
ਦੋ ਚਾਚੇ ਆਪਣੇ ਸੇਵਾ ਨਿਭਾ ਰਹੇ ਆ। ਓਕੇ। ਇੱਕ ਗੱਡੀ 'ਚ ਹੈਰੀਅਰ 'ਚ ਖਾਣੇ ਦਾ ਸਮਾਨ, ਸਫਾਰੀ 'ਚ ਪਾਣੀ ਦਾ ਸਮਾਨ। ਹਾਂਜੀ, ਲਓ ਚਾਕੂ ਦੇ ਦਿਓ ਜੀ। ਆਹ ਦੇਖੋ ਜੀ, ਸਾਡੇ ਕੋਲ ਹਥਿਆਰ ਵੀ ਪੂਰੇ ਆ। ਅਸੀਂ ਜਦ ਮੈਗੀ ਮੂਗੀ ਬਣਾਉਂਦੇ ਆ, ਦੈੜ ਦੈੜ ਚੀਰ ਦਿੰਦੇ ਹਾਂ ਅਸੀਂ ਸਾਰਾ ਕੁਝ। ਲੈ ਬਈ, ਚਾਕੂ ਲੈ ਲਿਆ ਓਏ। ਮੈਨੂੰ ਲੱਗਦਾ ਹੈ ਡਰ, ਥੋੜੀ ਰੇਸ ਘੱਟ ਕਰ। ਲੋ ਜੀ, ਹੁਣ ਅਸੀਂ ਚੜਨ ਲੱਗੇ ਜੀ Khardungla. Khardungla ਹੈਗਾ ਜੀ ਵਰਲਡ ਦਾ ਸੈਕਿੰਡ ਮੋਸਟ ਹਾਈਐਸਟ ਪਾਸ, ਤੇ ਇਹ ਤੋਂ ਉੱਤੇ ਇੱਕ ਹੋਰ ਵੀ ਹੈਗਾ, ਉਹਦਾ ਨਾਮ ਹੈਗਾ ਜੀ ਉਮਿੰਗਲਾ। ਇੱਥੇ ਤੁਹਾਨੂੰ ਚੀਜ਼ ਰਿਕਮੈਂਡ ਹੈਗੀ ਵੀ ਜੇ ਤੁਸੀਂ Khardungla ਪਾਸ ਚੜ੍ਹਦੇ ਆ ਤਾਂ ਉੱਥੇ 5 ਮਿੰਟ ਤੋਂ ਜ਼ਿਆਦਾ ਰੁਕਣੇ ਦੀ ਖੇਚਲ ਨਾ ਕਰਿਓ। ਕਿ ਜੇ ਤੁਸੀਂ ਇੱਥੇ ਆਓ ਤਾਂ ਆਪਣੀ ਪਾਣੀ ਦੀ ਬੋਤਲ ਆਪਣੇ ਹੱਥ ਰੱਖੋ, ਸਿਪ ਸਿਪ ਕਰਕੇ ਪਾਣੀ ਪੀਣਾ ਇੱਥੇ ਜ਼ਰੂਰ। ਲੋ ਜੀ, ਆ ਤੁਹਾਡੇ ਸਾਹਮਣੇ ਹੈਗੀ ਜੀ Khardungla ਦੀ ਚੜ੍ਹਾਈ। ਤੁਸੀਂ ਸਾਰੀ ਚੀਜ਼ ਦੇਖ ਸਕਦੇ ਹੋ ਜੀ। ਆ ਪੂਰਾ ਐਡਵੈਂਚਰਸ ਟ੍ਰਿਪ ਹੈ, ਖਤਰਨਾਕ ਟ੍ਰਿਪ ਹੈ। ਇਹਦੇ 'ਚ ਕੋਈ ਵੀ ਦੁਹਰਾਈ ਵਾਲੀ ਗੱਲ ਨਹੀਂ ਹੈਗੀ ਕਿ ਆ ਕੋਈ ਨਾਰਮਲ ਜਿਹਾ ਪਾਸ ਹੈ, ਜਿਵੇਂ ਆਪਾਂ ਜੋਜੀਲਾ ਚੜ੍ਹ ਕੇ ਆਏ ਆ ਪਿੱਛੇ। ਜੋਜੀਲਾ ਵਾਲੇ, ਜਿਵੇਂ ਜੋਜੀਲਾ ਸੀਗਾ 11,639 ਦੇ, ਉਨੇ ਕੁ ਤੇ ਤਾਂ ਲੇਹ ਆਮ ਵਸਿਆ ਹੋਇਆ, ਉਹ ਤੋਂ ਕਾਫੀ ਉੱਚਾ ਬਣਿਆ ਹੋਇਆ ਜੀ ਆ ਆਪਣਾ Khardungla ਪਾਸ। ਔਖਾ ਪਾਸ ਹੈ, ਤੁਹਾਨੂੰ ਆਹ ਰਿਐਲਿਟੀ ਮੈਂ ਦੱਸ ਦਿੰਦਾ, ਇਹਦੇ 'ਚ ਕੋਈ ਵੀ ਦੁਹਰਾਈ ਵਾਲੀ ਗੱਲ ਨਹੀਂ ਹੈਗੀ। ਆਹ ਦੇਖੋ ਗੱਡੀ ਦਾ ਕਿਆ ਹਾਲ ਹੋ ਗਿਆ। ਆਹ ਸਾਹਮਣੇ ਸਪੋਰਟਸ ਮੋਡ ਲਾਇਆ ਹੋਇਆ, ਤੁਹਾਨੂੰ ਦਿਖਾਉਂਦਾ ਮੈਂ। ਇਹ ਆਹ ਸਪੋਰਟਸ ਮੋਡ ਲਾਇਆ ਹੋਇਆ, ਠੀਕ ਹੈ, ਮੈਨੂਅਲ ਤੇ ਲਾਇਆ ਹੋਇਆ। ਪਹਿਲਾ ਗੀਅਰ ਹੈ, ਪਹਿਲਾ ਗੀਅਰ ਹੈ, ਹੁਣ ਜਾ ਕੇ ਗੱਡੀ ਉੱਠੀ ਹੈ ਦੇਖੋ। ਤੇ ਆਪਾਂ ਬੱਦਲਾਂ 'ਚ ਊਂ ਆ ਗਏ, ਔਖਾ ਕੰਮ ਹੋਇਆ ਹੋਇਆ ਇੱਥੇ। ਆਕਸੀਜਨ ਨਾ ਹੋਣ ਕਰਕੇ ਹਲਕਾ ਹਲਕਾ ਤਾਂ ਗਲਾ ਵੀ ਬੈਠੀ ਜਾਂਦਾ, ਪਰ ਆਪਣੀ ਵੀਡੀਓ ਰੁਕਣੀ ਨਹੀਂ ਚਾਹੀਦੀ। ਹਵਾ ਇੱਕ ਨੰਬਰ ਦੀ ਹੋ ਗਈ। Khardungla ਦੇ ਚੜ੍ਹੀ ਜਾਂਦੇ ਆ, ਥੱਲੇ ਆ ਸਾਰਾ ਰਹਿ ਗਿਆ ਲੇਹ ਸ਼ਹਿਰ। ਆ ਸਾਰੇ ਤੈਨੂੰ ਜਿੰਨੀ ਗ੍ਰੀਨਰੀ ਦਿਖਦੀ ਹੈ ਨਾ, ਆਹ ਸਾਰਾ ਲੇਹ ਸ਼ਹਿਰ। ਤੇ ਚੜ੍ਹਾਈਆਂ ਆਪਾਂ ਹਜੇ ਵੀ ਚੜ੍ਹੀ ਜਾ ਰਹੇ ਹਾਂ। ਹਜੇ ਤਾਂ ਆਪਾਂ ਵੈਸੇ ਕੋਈ ਵੀ ਚੜ੍ਹਾਈ ਨਹੀਂ ਚੜ੍ਹੇ ਹੈਗੇ। ਹਜੇ ਵੀ Khardungla 24 ਕਿਲੋਮੀਟਰ ਤੇ ਪਿਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਦੇਖੋ ਜੀ, ਇੱਥੇ ਨਾ ਗੱਡੀਆਂ ਦਾ ਪੂਰਾ ਜ਼ੋਰ ਵੱਜ ਰਿਹਾ, ਜਰ ਜਰ ਕਰਕੇ ਚੱਲ ਰਹੀਆਂ। ਪਹਿਲੇ ਗੱਡੀ ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਵੀ ਟਾਟਾ ਹੈਰੀਅਰ ਵੱਡੀ ਗੱਡੀ ਹੈ, ਇਹ 'ਚ ਕੋਈ ਡਾਊਟ ਨਹੀਂ ਹੈਗਾ, ਪਰ ਆਹ ਗੱਡੀ ਵੀ ਪਹਿਲੇ ਦੂਜੇ ਗੇਅਰ ਤੋਂ ਉੱਤੇ ਜਾ ਹੀ ਨਹੀਂ ਰਹੀ। ਜੇ ਬਾਈ ਦਾ ਜਿਵੇਂ ਹੁਣ ਆਹ ਕੱਟ ਆ ਗਿਆ, ਕੱਟ। ਹੁਣ ਜੇ ਤੁਸੀਂ ਇੱਥੇ ਪਹਿਲੇ ਗੇਅਰ ਦੂਜੇ ਗੇਅਰ 'ਚ ਚੜਾਉਂਗੇ, ਤੁਹਾਡੀ ਗੱਡੀ ਸਟਾਪ ਮਾਰ ਜੂਗੀ। ਨਾਲ ਆ ਜੀ ਪਹਿਲੇ ਗੇਅਰ 'ਚ ਸ਼ਿਫਟ ਕਰਨੀ ਪੈਂਦੀ ਹੀ ਪੈਂਦੀ ਹੈ। ਇੰਨੀ ਕੁ ਇੱਥੇ ਦੀ ਗੱਲਬਾਤ ਹੈ। ਆਹ ਲੂਪਸ ਬਣੇ ਹੋਏ ਆ, ਉਹ ਦੇਖੋ ਇੰਜਨ ਦੀ ਆਵਾਜ਼। ਆਹ ਲੂਪਸ ਬਣੇ ਹੋਏ ਆ, ਆਹ ਲੂਪਸ ਬਣੇ ਹੋਏ ਆ, ਅੱਗੇ ਜਾ ਕੇ ਫੇਰ ਐਂ ਕਰਕੇ, ਐਂ ਕਰਕੇ ਉੱਪਰ ਚੜੂੰਗੇ। ਹਵਾ ਪਤਲੀ ਹੁੰਦੀ ਜਾ ਰਹੀ ਹੈ, ਠੰਡੀ ਹੁੰਦੀ ਜਾ ਰਹੀ ਹੈ। ਆ ਵੈਸੇ ਮਾੜੇ ਮੋਟੇ ਜਿਹੇ ਮੋੜਾਂ ਤੇ ਇੰਨੇ ਕੁ ਪੈਚ ਥੋੜ੍ਹੇ ਜਿਹੇ ਗੰਦੇ ਆ ਜਾਂਦੇ, ਬਾਕੀ ਕੋਈ ਗੱਲ ਨਹੀਂ ਹੈਗੀ। ਉਹ ਉੱਧਰਲੇ ਪਾਸੇ ਇੰਨੇ ਹਾਈ ਐਲਟੀਟਿਊਡ ਪਾਸੇ ਹੈ ਕਿ ਜੁਲਾਈ ਦੇ ਮਹੀਨੇ ਦੇ ਵਿੱਚ ਪੂਰੀ ਬਰਫ਼ ਪਈ ਹੋਈ ਹੈ। ਹਵਾ ਇੱਥੇ ਹੈਗੀ ਤੇਜ਼ ਹੈ, ਹੈਗੀ ਠੰਡੀ ਹੈ, ਹੈਗੀ ਡਰਾਈ ਹੈ, ਤੇ ਇੰਨੀ ਕੁ ਡਰਾਈ ਹੈ ਕਿ ਹੁਣ ਮੈਂ 1-2 ਮਿੰਟ ਹੀ ਬਾਹਰ ਹੋਏ ਆ ਮੈਨੂੰ ਖੜ੍ਹੇ ਨੂੰ, ਤੇ ਮੇਰੇ ਬੁੱਲ੍ਹ ਜਮਾਂ ਤੋਂ ਸੁੱਕ ਗਏ ਤੇ ਮਾੜੇ ਮੋਟੇ ਜਿਹੇ ਢੂਹੀ ਦੇ ਵਿੱਚ ਸੰਦਰੂ ਵੱਜ ਰਹੀ ਹੈ। ਪਰ ਹੈਗੀ ਚੀਜ਼ ਨਜ਼ਾਰੇਦਾਰ ਹੈ, ਐਡਵੈਂਚਰਸ ਹੈਗੇ ਨਾ, 100% ਆਇਓ। ਆ ਇੱਥੇ ਆਪਣੀ ਗੱਡੀਆਂ ਖੜੀਆਂ।
ਹੋਰ ਜੀ ਉਹ ਕਰ ਲਈ, ਮੈਂ ਤੈਨੂੰ ਕਹਿੰਦਾ ਰਿਹਾ ਟੋਇੰਗ ਹੁੱਕ ਨਹੀਂ ਲਈ।
ਤੇ ਉਹ ਰਿਹਾ ਜੀ Khardungla.
ਆਪਣੇ ਵਾਲੇ ਤੇ ਉਹ ਚੱਲ ਰਹੀ ਹੈ ਹਲੇ ਫਿਰ ਵੀ ਉਹ ਜ਼ਿਆਦਾ ਲੰਬੀ।
ਆਪਾਂ ਥੱਲੇ ਤੋਂ ਲੈ ਕੇ ਹੁਣ ਤੱਕ ਚੜ੍ਹਾਈਆਂ ਹੀ ਚੜ੍ਹਾਈਆਂ ਚੜ੍ਹ ਰਹੇ ਹਾਂ ਤੇ ਆਪਾਂ ਚੜ੍ਹਦੇ ਪਏ ਹਾਂ ਜੀ ਦੁਨੀਆ ਦੀ ਸੈਕਿੰਡ ਟੌਪ ਕਲਾਸ, ਸਭ ਤੋਂ ਹਾਈ ਐਲਟੀਟਿਊਡ ਦੀ ਮੋਟਰੇਬਲ ਰੋਡ।
ਬੱਦਲ ਆਪਣੀ ਗੱਡੀ ਦੇ ਜਮਾਂ ਸਾਹਮਣੇ ਆ, ਨੀਚੇ ਸਾਰੀ ਡੂੰਘੀ ਖਾਈ ਹੈ। ਉਹ ਮੈਂ ਤੁਹਾਨੂੰ ਡੂੰਘੀ ਖਾਈ ਹਜੇ ਦਿਖਾਉਂਦਾ ਨਹੀਂ। ਅਸਲੀ ਨਜ਼ਾਰਾ ਜ਼ਿਆਦਾ ਹੋਗਾ ਜਦ ਆਪਾਂ ਪੂਰੇ ਸਿਖਰ ਤੇ ਖੜੇ ਹੋਵਾਂਗੇ। ਉੱਥੇ ਤੋਂ ਤੁਹਾਨੂੰ ਸਾਰੀਆਂ ਚੋਟੀਆਂ ਤੁਹਾਡੇ ਲੈਵਲ ਦੀਆਂ ਲੱਗੂਗੀਆਂ, ਗੱਡੀ ਤੁਹਾਡੀ ਬੱਦਲ ਨਾਲ ਗੱਲ ਕਰਦੀ ਹੋਊਗੀ ਤੇ ਥੱਲੇ ਖਾਈ ਪੂਰੀ ਗੱਡਵੀਂ ਹੋਊਗੀ। ਆਲਮੋਸਟ Khardungla ਦੇ ਟੌਪ ਤੇ ਆਪਾਂ ਪਹੁੰਚਣੇ ਵਾਲੇ ਆਂ ਤੇ ਥੱਲੇ ਸਾਰਾ ਲੇਹ ਸ਼ਹਿਰ ਰਹਿ ਗਿਆ। ਲੇਹ ਸ਼ਹਿਰ ਇੰਨੀ ਕੁ ਨੀਚੇ ਰਹਿ ਗਿਆ ਕਿ ਆਪਣੀ ਵੀਡੀਓ ਕੈਪਚਰ ਵੀ ਨਹੀਂ ਹੋ ਰਹੀ ਹੈਗੀ ਕਿ ਲੇਹ ਰਹਿ ਕਿੱਥੇ ਗਿਆ। ਹਲਕੀ ਹਲਕੀ ਜਿਹੀ ਗ੍ਰੀਨਰੀ ਹੈ, ਉਹ ਤੁਹਾਨੂੰ ਮਾੜੀ ਮੋਟੀ ਦਿਖਦੀ ਹੋਣੀ। ਬਿਲਕੁਲ ਜਿਹੜੇ ਆਪਣੇ ਸਾਹਮਣੇ ਪਹਾੜ ਦਿਖਦੇ ਪਏ ਆ, ਇਹ ਤੁਹਾਨੂੰ ਨੇੜੇ ਤੇੜੇ ਪਹਾੜ ਦਿਖਦੇ ਪਏ ਆ, ਆਪਾਂ ਜਮਾਂ ਇਹਨਾਂ ਦੇ ਲੈਵਲ ਤੇ ਆਏ ਹੋਏ ਹਾਂ। ਸਾਹਮਣੇ ਜੂਨ ਜੁਲਾਈ ਦਾ ਮੌਸਮ ਹੋ ਗਿਆ, ਜੁਲਾਈ ਵੀ ਐਂਡ, ਪਰ ਸਾਹਮਣੇ ਗਲੇਸ਼ੀਅਰ ਹਜੇ ਵੀ ਹੈਗਾ। ਇਹਦਾ ਮਤਲਬ ਵੀ ਠੰਡ ਪੂਰੀ ਹੈ ਬਾਹਰ। ਸਾਰੇ ਵੀਰ ਭਰਾਵਾਂ ਨੂੰ ਜੀ ਬਹੁਤ ਬਹੁਤ ਮੁਬਾਰਕਾਂ, ਆਪਾਂ ਪਹੁੰਚ ਗਏ ਜੀ Khardungla ਟੌਪ ਦੇ ਉੱਤੇ। ਕਾਫੀ ਜ਼ਿਆਦਾ ਹਾਈ ਐਲਟੀਟਿਊਡ ਪਾਸ ਹੈ ਆ। ਲਓ ਜੀ, ਕਰੋ ਦਰਸ਼ਨ Khardungla ਟੌਪ ਦੇ ਉੱਤੇ। Khardungla ਟੌਪ ਤੇ ਆਪਾਂ ਚੜੇ ਹੋਏ ਆ ਤੇ ਹੁਣ ਇਹ ਤੋਂ ਬਾਅਦ ਆਪਾਂ ਨੂੰ ਡਾਇਰੈਕਟ ਉਤਰਾਈ ਆਊਗੀ, ਸਿੱਧੇ ਨੀਚੇ ਨੂੰ ਪਹੁੰਚਾਂਗੇ। ਚੁੱਪ ਰਹਿ, ਕੋਈ ਸਾਹ ਤਾਂ ਨਹੀਂ ਚੜਿਆ?
ਕਿਤੇ ਨਹੀਂ, ਕੁਛ ਨਹੀਂ ਹੋ ਰਿਹਾ।
ਮੈਂ ਕਹਿੰਦਾ ਬੜਕ ਮਾਰਨੀ ਆਪਾਂ ਇੱਥੇ।
ਡਰਾਇਆ ਹੋਇਆ ਸੀਗਾ ਕਿ ਤੁਹਾਡੀ ਆਵਾਜ਼ ਨਹੀਂ ਨਿਕਲ ਰਹੀ, ਆਰਾਮ ਨਾਲ ਬੋਲ ਰਹੇ ਨੇ ਸਾਰੇ।
ਇਹਨਾਂ ਦੇ ਸ਼ਾਇਦ ਢੀਬਰੀ ਟਾਈਟ ਹੋਈ ਹੋਈ ਹੈ ਜੇ।
ਨਹੀਂ, ਮੈਂ
ਲਓ ਜੀ, ਆ ਪਹੁੰਚ ਗਏ Khardungla ਟੌਪ ਦੇ ਉੱਤੇ।
ਮੈਂ ਠੀਕ।
ਦੇਖੋ Khardungla ਟੌਪ, ਸਭ ਤੋਂ ਜ਼ਿਆਦਾ ਮੁੱਲ ਇਸ ਪੱਥਰ ਦਾ ਹੈ। ਨਾਲ ਇੱਥੇ ਗਲੇਸ਼ੀਅਰ ਵੀ ਬਣੇ ਹੋਏ ਆ ਜੀ। ਲੋ ਜੀ, ਆ ਲਿਖਿਆ ਹੋਇਆ ਹੈ, "Welcome to the top of the world, Khardungla." Altitude ਹੈਗਾ ਜੀ 17,982। ਬਹੁਤ ਟੌਪ ਵਾਲੀ ਚੀਜ਼ ਹੈ ਤੇ ਹਵਾ ਇੰਨੀ ਕੁ ਠੰਡੀ ਹੈ ਵੀ ਗੱਲ ਹੀ ਛੱਡ ਦਿਓ, ਤੇ ਹਵਾ ਬਿਲਕੁਲ ਡਰਾਈ ਹੈ।
ਹੁਣ ਬੱਚੇ
ਆਪਾਂ ਪਹੁੰਚ ਗਏ ਜੀ ਵਰਲਡ ਦੇ ਸੈਕਿੰਡ ਮੋਸਟ ਹਾਈਐਸਟ ਮੋਟਰੇਬਲ ਪਾਸ ਤੇ। ਫਾਈਨਲੀ ਹਾਜ਼ਰ ਕਰ ਲਿਆ। Okay, done. ਆ ਇੱਧਰ ਦਿਖਾ ਦਿਓ। ਵੈਸੇ ਸਾਡੀ ਇੱਥੇ ਇੰਸਟਰਕਸ਼ਨਾਂ ਲਿਖੀਆਂ ਹੋਈਆਂ ਕਿ 5 ਮਿੰਟ ਤੋਂ ਬਾਅਦ ਇੱਥੇ ਰਹੋ ਨਾ, 5 ਮਿੰਟ ਤੋਂ ਵੱਧ ਇੱਥੇ ਰਹੋ ਨਾ, ਕਿਉਂਕਿ ਜੇ ਸਾਹ ਇੱਕ ਵਾਰ ਉਖੜ ਜਾਏ ਤਾਂ ਦੁਬਾਰਾ ਆਉਣਾ ਬਹੁਤ ਔਖਾ ਹੈ। ਪਰ ਅਸੀਂ ਇੱਥੇ 10 ਮਿੰਟ ਦਾ ਟਾਈਮ ਬਤੀਤ ਕਰ ਲਿਆ ਤੇ ਰੱਬ ਦੀ ਸੁੱਖ ਨਾਲ ਆਪਾਂ ਨੂੰ ਕੋਈ ਪ੍ਰੋਬਲਮ ਆ ਨਹੀਂ ਰਹੀ ਹੈਗੀ।
ਹਲਕਾ ਹਲਕਾ ਜਿਹਾ ਬੋਲ ਬੋਲ ਕੇ ਮੇਰਾ ਗਲਾ ਡਰਾਈ ਜਿਹਾ ਹੋ ਗਿਆ। ਬਾਕੀ ਕੋਈ ਸਾਂਸ ਦੀ ਕੋਈ ਮੈਨੂੰ ਪ੍ਰੋਬਲਮ ਆਈ ਨਹੀਂ ਹੈਗੀ, ਪਰ ਤੁਸੀਂ ਫਾਲਤੂ ਦੇ ਪੰਗੇ ਨਾ ਲਿਓ। ਜਿਵੇਂ ਮੈਂ ਡਾਇਮੈਕਸ ਗੋਲੀ ਲਈ ਹੋਈ ਆ, ਤੁਸੀਂ ਵੀ ਲੈ ਕੇ ਆਇਓ। ਇੱਧਰਲੇ ਪਾਸੇ ਜਿੱਥੇ ਤੁਹਾਨੂੰ ਗਲੇਸ਼ੀਅਰ ਦਿਖ ਰਿਹਾ, ਇੱਧਰਲੇ ਪਾਸੇ ਹੈਗਾ ਜੀ Khardungla. Khardungla ਤੋਂ ਆਪਾਂ ਕਾਫੀ ਜ਼ਿਆਦਾ ਨੀਚੇ ਆ ਗਏ ਤੇ ਆਪਣਾ ਵਿਊ ਕੁਛ ਇਹੋ ਜਿਹਾ ਬਣਦਾ ਹੈ। ਪਾਣੀ ਚੱਲਦਾ ਪਿਆ ਜੀ ਫੁੱਲ ਸਪੀਡ ਦੇ ਵਿੱਚ, ਸਾਫ਼ ਪਾਣੀ ਵਧੀਆ। ਆ ਸਾਹਮਣੇ ਆ ਸੜਕ ਜਾਈ ਜਾਂਦੇ ਜੀ ਨਿਊਬਰਾ ਵੈਲੀ ਨੂੰ। ਤੇ ਆਪਾਂ ਜਿਵੇਂ ਕਿ ਨੀਚੇ ਆ ਗਏ ਤਾਂ ਆਕਸੀਜਨ ਦੀ ਮਾਤਰਾ ਇੱਥੇ ਵੱਧ ਗਈ, ਨੀਂਦ ਆਣੀ ਘਟ ਗਈ, ਕਿਉਂਕਿ ਜਦੋਂ ਦਾ ਆਕਸੀਜਨ ਦਾ ਲੈਵਲ ਘਟ ਜਾਂਦਾ ਹੈ ਤਾਂ ਫਿਰ ਆਪਾਂ ਨੂੰ ਨੀਂਦ ਆਣੀ ਸਟਾਰਟ ਹੋ ਜਾਂਦੀ ਹੈ। ਇੱਥੇ ਕੋਈ ਨੀਂਦ।
ਜਿੱਥੇ ਦੀ ਆਪਾਂ ਜੀ ਲੰਘੀ ਜਾਂਦੇ ਆ, ਆਹ ਹੈਗਾ ਜੀ ਪਿੰਡ ਤੇ ਇਸ ਪਿੰਡ ਦਾ ਨਾਮ ਹੈਗਾ ਜੀ ਖਾਰਦੁੰਗ। ਜਿਹੜਾ ਆਹ ਪਿੰਡ ਹੈ, ਇਸੀ ਦੇ ਨਾਮ ਤੇ ਪਾਸ ਦਾ ਨਾਮ ਰੱਖਿਆ ਹੋਇਆ ਜੀ Khardungla. ਜਿਹਨੇ ਵੀ ਆਪਾਂ ਪਾਸਿਸ ਚੜ੍ਹਿਆ, ਜਿਵੇਂ ਨਮਕੀਲਾ, ਫਤੂਲਾ, ਉਹ ਤੋਂ ਬਾਅਦ Khardungla, ਤੇ ਅੱਗੇ ਜਿਹੜੇ ਆਪਾਂ ਹੋਰ ਪਾਸਿਸ ਚੜ੍ਹਨੇ ਆ, ਸਾਰੇ ਦੇ ਪਿੱਛੇ ਲਾ ਹੈ। ਤੇ ਤੁਸੀਂ ਇੱਕ ਚੀਜ਼ ਹੋਰ ਨੋਟਿਸ ਕਰੀ ਹੋਣੀ ਕਿ ਲੱਦਾਖ ਦੇ ਨਾਮ ਦੇ ਵਿੱਚ ਵੀ ਲਾ ਦਖ ਹੈ। ਤਾਂ ਜਿਹੜਾ ਲਾ ਐਕਚੁਅਲ 'ਚ ਵਰਡ ਹੈ, ਇਸ ਵਰਡ ਦਾ ਮਤਲਬ ਹੈਗਾ ਜੀ ਲੈਂਡ ਆਫ ਹਾਈ ਪਾਸਿਸ। ਤਾਂ ਕਰਕੇ ਇਸ ਸਟੇਟ ਦਾ ਨਾਮ ਲੱਦਾਖ ਹੈ, ਲਦਾਖ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਸਾਰੇ ਪਾਸਿਸ ਦੇ ਪਿੱਛੇ ਲਾ ਲਾ ਆਇਆ ਹੋਇਆ, ਜਿਵੇਂ Khardungla, ਨਮਕੀਲਾ, ਫਤੂਲਾ। ਆਪਾਂ ਜਾ ਰਹੇ ਜੀ ਨਿਊਬਰਾ ਵੈਲੀ ਵਾਲੇ ਪਾਸੇ ਤੇ ਨਿਊਬਰਾ ਵੈਲੀ ਦੇ ਵਿੱਚ ਅਸੀਂ ਇੱਕ ਪਿੰਡ ਦੇ ਵਿੱਚ ਸਟੇ ਕਰਨੀ ਹੈ। ਨਾਮ ਹੈਗਾ ਜੀ ਉਹਦਾ ਹੁੰਦਰ ਵਿਲੇਜ। ਤੁਸੀਂ ਆਪਣਾ ਗੂਗਲ ਮੈਪਸ ਤੇ ਜਾ ਕੇ ਸਰਚ ਕਰਕੇ ਦੇਖ ਸਕਦੇ, ਕਾਫੀ ਜ਼ਿਆਦਾ ਸੋਹਣਾ ਜਿਹੜਾ ਪਿੰਡ ਹੈ ਉਹ ਹੈਗਾ। ਤੇ ਜੇ ਤੁਸੀਂ ਨਿਊਬਰਾ ਵੈਲੀ ਆਏ ਤਾਂ ਹੁੰਦਰ ਦੇ ਵਿੱਚ ਹੀ ਰਹੋ ਤੇ ਇੱਥੇ ਕੋਈ ਵੀ ਖਤਰੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਆਪਣਾ ਆਰਾਮ ਤੋਂ ਆ ਕੇ ਬੜੇ ਪਿਆਰ ਦੇ ਨਾਲ ਇੱਥੇ ਰਹਿ ਸਕਦੇ ਆ। ਤੇ ਇਹ ਕੋਈ ਐ ਵੀ ਨਹੀਂ ਹੈਗੇ ਵੀ ਇੱਕਦਮ ਹੀ ਡੂੰਘੀ ਖਾਈ ਹੈ ਇੱਕ ਪਾਸੇ, ਫਲਾਣਾ ਢਿਮਕਾ, ਉਹ ਚੀਜ਼ ਹੈਗੀ ਹੈ, ਪਰ ਉਹ ਸਿਰਫ ਤੇ ਸਿਰਫ ਪਾਸੇ ਦੇ ਜਦੋਂ ਆਪਾਂ ਪਾਸ ਉਤਰਦੇ ਹਾਂ ਜਾਂ ਪਾਸ ਚੜ੍ਹਦੇ ਹਾਂ, ਜਦ ਆਪਾਂ ਨੂੰ ਕੋਈ ਜ਼ਿਆਦਾ ਸਟੀਪ ਖਾਈ ਜਾਂਦੀ ਹੈ, ਅਦਰਵਾਈਜ਼ ਸਾਰੀ ਚੀਜ਼ ਓਕੇ ਹੈ। ਤੁਸੀਂ ਇੱਥੇ ਜ਼ਰੂਰ ਆਇਓ ਜੀ। ਤੇ ਇੱਥੇ ਗੱਡੀ ਤੁਸੀਂ ਆਪ ਨਾ ਚਲਾਇਓ, ਜਿਹੜਾ ਕੋਈ ਖਾਸ ਤੁਹਾਡਾ ਡਰਾਈਵਰ ਹੈ ਉਹਨੂੰ ਹੀ ਗੱਡੀ ਦਿਓ। ਤੇ ਜਿਵੇਂ ਹੁਣ ਪਰ ਇੱਥੇ ਕੋਈ ਬਹੁਤਾ ਖਤਰਾ ਵੀ ਨਹੀਂ ਹੈਗਾ, ਤੁਸੀਂ ਆਪ ਕਰਨੀ ਚਾਹੋ ਡਰਾਈਵ ਤਾਂ ਆਪ ਵੀ ਕਰ ਸਕਦੇ ਆ। ਬਸ ਐਂ ਕਿ ਮਾੜਾ ਮੋਟਾ ਜਿਹਾ ਜਦੋਂ ਮੂਡ ਵਗੈਰਾ ਆਊਗਾ ਤਾਂ ਤੁਸੀਂ ਹੋਰਨ ਵਗੈਰਾ ਮਾਰੀ ਜਾਇਓ। ਤੇ ਡਬਲ ਰੋਡ ਹੈ ਪੂਰੀ A to Z, ਅੱਗੇ ਤੱਕ ਡਬਲ ਰੋਡ ਹੀ ਬਣੀ ਹੋਈ ਹੈ। ਤੇ ਨਜ਼ਾਰੇ ਤੇ ਇੱਥੇ ਗੱਲ ਨਾ ਕਰੋ।